ਸੂਰਤ Punjab 'ਚ ਆਪ ਦਾ ਬਹੁਤ-ਬਹੁਤ ਸਵਾਗਤ ਹੈ। ਜਗਤ ਮਾਤਾ ਗੁਜਰ ਕੌਰ ਜੀ ਭਲਾਈ ਕੇਂਦਰ ਟਰੱਸਟ, ਸਰਾਂ ਰੋਡ, ਜੰਡਿਆਲਾ ਗੁਰੂ ਵਿਖੇ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਵਿਸ਼ੇਸ਼ ਤੌਰ ਤੇ ਹਾਜ਼ਰੀਆਂ ਭਰੀਆਂ ਗਈਆਂ। ਇਸ ਉਪਰੰਤ ਭਾਈ ਗੁਰਇਕਬਾਲ ਜੀ ਅਤੇ ਭਾਈ ਨਰਿੰਦਰ ਸਿੰਘ ਜੀ ਵੱਲੋਂ ਧੁਰ ਕੀ ਬਾਣੀ, ਇਲਾਹੀ ਬਾਣੀ ਦੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਭਲਾਈ ਕੇਂਦਰ ਟਰੱਸਟ ਦੇ ਮੁੱਖ ਸੰਚਾਲਕ ਭਾਈ ਨਰਿੰਦਰ ਸਿੰਘ ਜੀ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ।
ਆਪਣੇ ਉਹਨਾਂ ਦੀ ਕਲਮ ਨਾਲ ਲਿਖੀ ਚਿੱਠੀ ਆਈ ਹੈ ਕਿ ਆਪਣਾ ਆਪਣਾ ਦਸਵੰਧ ਲੈ ਕੇ ਪਹੁੰਚੋ। ਦੀ ਵੀ ਕਲਮ ਸਾਡਾ ਪਿੰਡ ਆ ਗਿਆ, ਉਹਨਾਂ ਦੀ ਸ਼ਾਹੀ 'ਚ ਸਾਡਾ ਪਿੰਡ ਆ ਗਿਆ, ਬੋਲਣ 'ਚ ਪਿੰਡ ਆ ਗਿਆ, ਉਹਨਾਂ ਦੇ ਧਿਆਨ 'ਚ। ਠੀਕ ਨੂੰ ਚੱਲਣਾ, ਆਪਾਂ ਆਪਣਾ ਦਸਵੰਧ ਲੈ ਕੇ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਯਾਦ ਧਿਆਨ। ਇਹ ਪਿਆਰ ਦੀ ਖੇਡ। ਅਰਦਾਸ ਕਰੋ, ਇਹ ਕਿਨਕਾ ਪਿਆਰ ਦਾ ਦਿਨ। ਸੇਵਾ ਕਰ ਲੋ, ਸੇਵਾ ਕਰ ਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੰਡਿਆਲਾ ਗੁਰੂ ਵਿਖੇ ਮਾਤਾ ਗੁਜਰ ਕੌਰ ਜੀ ਭਲਾਈ ਕੇਂਦਰ, ਜਗਤ ਮਾਤਾ ਨੇ ਜੋ, ਉਹਨਾਂ ਦੇ ਨਾਮ ਹੇਠ ਭਲਾਈ ਕੇਂਦਰ ਚੱਲ ਰਿਹਾ ਹੈ। ਇੱਥੇ 450 ਵਿਧਵਾ ਬੀਬੀਆਂ ਆਰਮੀ ਨੇ ਰਾਸ਼ਨ ਪ੍ਰਾਪਤ ਕਰਦੀਆਂ ਤੇ ਚਾਰੇ ਸਾਹਿਬਜ਼ਾਦਿਆਂ ਦੇ ਨਾਂ ਤੇ ਇੱਥੇ ਅਲੱਗ-ਅਲੱਗ ਯੂਨਿਟ ਚੱਲ ਰਹੇ ਨੇ। ਕੰਪਿਊਟਰ ਕੋਰਸ ਦਾ, ਸਿਲਾਈ ਸੈਂਟਰ ਦਾ, ਇੰਗਲਿਸ਼ ਸਪੀਕਿੰਗ ਕੋਰਸ ਦਾ, ਕੀਰਤਨ ਤੇ ਤਬਲੇ ਦੀ ਸਾਰੀ ਸਿਖਲਾਈ ਦਾ। ਜਿਹੜੀਆਂ ਬੱਚੀਆਂ ਕੰਪਿਊਟਰ ਤੇ ਸਿਲਾਈ ਕਢਾਈ ਉਹ ਕੋਰਸ ਪੂਰਾ ਕੀਤਾ, ਅੱਜ ਉਹਨਾਂ ਦੇ ਸਰਟੀਫਿਕੇਟ ਵੰਡਣ ਦਾ ਪ੍ਰੋਗਰਾਮ ਸੀ ਸਾਰਾ, ਜੋ ਉਹਨਾਂ ਬੱਚੀਆਂ ਨੂੰ ਸਰਟੀਫਿਕੇਟ। ਕਾਲਜ ਵੀ ਚੱਲ ਰਿਹਾ ਹੈ, ਬੀਬੀ ਕੌਲਾਂ ਡਿਗਰੀ ਕਾਲਜ ਇਸ ਜਗ੍ਹਾ ਤੇ, ਉਹਦੇ ਵਿੱਚ ਵੀ ਜਿਹੜੀਆਂ ਬੱਚੀਆਂ ਫਸਟ, ਸੈਕੰਡ, ਥਰਡ ਆਈਆਂ, ਅੱਜ ਉਹਨਾਂ ਦਾ ਸਾਰਿਆਂ ਦਾ ਇਨਾਮ ਵੰਡ ਸਮਾਗਮ ਸੀ। ਤੇ ਭਾਈ ਨਰਿੰਦਰ ਸਿੰਘ ਜੀ ਦੀ ਡਿਊਟੀ ਬੀਬੀ ਕੌਲਾਂ ਭਲਾਈ ਕੇਂਦਰ ਵੱਲੋਂ ਇੱਥੇ ਲੱਗੀ ਹੈ, ਜੋ ਗੁਰੂ ਗੋਬਿੰਦ ਸਿੰਘ ਆਪ ਹੀ, ਬਾਬਾ ਦੀਪ ਸਿੰਘ ਆਪ ਹੀ ਮਿਹਰ ਕਰਕੇ ਲੈ ਰਹੇ ਨੇ। ਤੇ ਅੱਜ ਵੱਡੀ ਗੱਲ ਜਿਹੜੀ ਹਰ ਬੁੱਧਵਾਰ ਇੱਥੇ ਚੁਪਹਿਰਾ ਸਾਹਿਬ ਹੁੰਦਾ ਹੈ, ਉਹ ਵੀ ਸੰਗਤਾਂ ਨੇ ਪੂਰਾ ਆਨੰਦ ਮਾਣਿਆ ਹੈ। 4 ਘੰਟੇ ਚੁਪਹਿਰੇ ਸਾਹਿਬ ਦਾ, ਬਾਅਦ ਵਿੱਚ ਸਰਟੀਫਿਕੇਟ ਤੇ ਸਾਰੇ ਜਿਹੜੇ ਫਸਟ, ਸੈਕੰਡ, ਥਰਡ ਇਨਾਮ ਵੰਡੇ ਗਏ ਬੱਚਿਆਂ ਨੂੰ। ਆਪ ਜੀ ਅਰਦਾਸ ਕਰਿਓ, ਜਿਹੜੇ ਮਹਾਂਪੁਰਸ਼ਾਂ ਦੀ ਅਸੀਂ ਸੰਗਤ ਕੀਤੀ ਹੈ, ਉਹਨਾਂ ਦਾ ਬਚਨ ਸੀ, ਇੱਕ ਲੜਕੀ ਪੜ੍ਹ ਜੇ ਤੇ ਇੱਕ ਕੁੱਲ ਜਿਹੜੀ ਉਹ ਪੜ੍ਹ ਜਾਂਦੀ ਹੈ। ਤੇ ਸਾਰੀਆਂ ਇੱਥੋਂ ਦੇ ਜੰਡਿਆਲਾ ਗੁਰੂ ਦੇ ਨਾਲ ਦੇ ਨਗਰਾਂ ਦੀਆਂ ਲੜਕੀਆਂ, ਬੱਚੀਆਂ ਲਾਭ ਲੈ ਰਹੀਆਂ ਸੰਗਤ ਦੇ ਦਿੱਤੇ ਵਿੱਚੋਂ, ਬਾਬਾ ਦੀਪ ਸਿੰਘ ਦੇ ਦਿੱਤੇ ਵਿੱਚੋਂ, ਗੁਰੂ ਗੋਬਿੰਦ ਸਿੰਘ ਦੇ ਦਿੱਤੇ ਵਿੱਚੋਂ। ਅਰਦਾਸ ਕਰਿਓ, ਉਸੇ ਤਰ੍ਹਾਂ ਸੇਵਾ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।